ਸਾਡੇ ਕੋਲੇ ਪਰੇ ਭੈਣ ਪਈ ਆ, ਬਾਪੂ ਜਤਿੰਦਰ ਸਿੰਘ ਵੈਦਵਾਨ ਦੀ ਬੇਟੀ ਆ। ਭੈਣ ਪ੍ਰਿਯੰਕਾ ਗਾਂਧੀ ਦੀ ਕਲਾਸਮੇਟ ਆ ਤੇ ਫਾਦਰ ਸਾਹਿਬ ਨੂੰ ਪਝੱਤਰ ਹਜ਼ਾਰ ਰੁਪਏ ਪੈਨਸ਼ਨ ਆਉਂਦੀ ਸੀ। ਚਾਰ ਕਰੋੜ ਅੱਸੀ ਲੱਖ ਰੁਪਏ ਦੀ ਚੋਰੀ ਹੋਈ ਇਹਨਾਂ ਘਰੇ। ਬੇਬੇ ਲੈ ਕੇ ਆਏ ਜਲੰਧਰ ਤੋਂ, ਉਹ ਅੱਖਾਂ ਤੋਂ ਬਲਾਈਂਡ ਸੀ ਬੇਬੇ। ਬੇਬੇ ਨੇ ਪਾਣੀ ਮੰਗਿਆ, ਮੈਨੂੰ ਪਾਣੀ ਦੇ ਦਿਓ, ਉਹਨੂੰ ਕਿਸੇ ਨੇ ਬੋਤਲ 'ਚ ਬਾਥਰੂਮ ਹੀ ਭਰ ਕੇ ਦੇ ਦਿੱਤਾ, ਉਹੀ ਪੀ ਗਈ। ਬੱਚੇ ਇਦਾਂ ਦੇ ਆ, ਉਹਨਾਂ ਦੇ ਮਾਪਿਆਂ ਨੇ ਉਹਨਾਂ ਨੂੰ ਪਾਲਣ ਤੋਂ ਮਨਾ ਕਰਤਾ ਵੀ ਅਸੀਂ ਰੱਖ ਨਹੀਂ ਸਕਦੇ। ਜੇ ਉਹੀ ਬੱਚੇ ਠੀਕ ਹੁੰਦੇ ਤੇ ਉਹਨਾਂ ਨੇ ਕਦੇ ਵੀ ਸਾਨੂੰ ਆਪਣੇ ਜਵਾਕ ਦੇਣੇ ਨਹੀਂ ਸੀ।
ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਅਸੀਂ ਪਹੁੰਚੇ ਹੋਏ ਹਾਂ manukhta_di_sewa, ਸਭ ਤੋਂ ਵੱਡੀ ਸੇਵਾ, ਪਿੰਡ ਹਸਨਪੁਰ, ਜ਼ਿਲ੍ਹਾ ਲੁਧਿਆਣਾ ਵਿਖੇ। ਅੱਜ ਸਾਡੇ ਪਹੁੰਚਣ ਦਾ ਸਬੱਬ ਇਸ ਤਰ੍ਹਾਂ ਬਣਿਆ, ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਕੁੱਪ ਕਲਾਂ ਦੇ ਵਿੱਚੋਂ ਕੁਝ ਵੀਰਾਂ ਵੱਲੋਂ, ਦਾਨੀ ਸੱਜਣਾਂ ਦੇ ਵੱਲੋਂ ਜੋ manukhta_di_sewa ਸਭ ਤੋਂ ਵੱਡੀ ਸੇਵਾ ਇਸ ਸੁਸਾਇਟੀ ਨੂੰ ਛੇ ਸੌ ਗਿਆਰਾਂ ਜੋੜੇ ਜਿਹੜੇ ਚੱਪਲਾਂ ਦੇ ਆ, ਉਹ ਭੇਟ ਕਰਨ ਦੇ ਲਈ ਅੱਜ ਅਸੀਂ ਇੱਥੇ ਪਹੁੰਚੇ ਸੀਗੇ। ਇਹ ਹੈ ਜੀ ਇਸ ਸੁਸਾਇਟੀ ਦਾ ਜਿਹੜਾ ਮੁੱਖ ਦਫ਼ਤਰ ਆ ਉਹ ਆ। ਇੱਥੇ ਜਿਹੜੀ ਸਾਰੀ ਲਿਖਤ ਪੜਤ ਹੁੰਦੀ ਆ, ਜਿੰਨੇ ਵੀ ਦਾਨੀ ਸੱਜਣ ਦਾਨ ਦੇ ਕੇ ਜਾਂਦੇ ਆ ਜਾਂ ਜੋ ਵੀ ਵਸਤਾਂ ਦਿੰਦੇ ਆ, ਉਹ ਸਾਰੀਆਂ ਦਾ ਇੱਥੇ ਰਿਕਾਰਡ ਵੀ ਰੱਖਿਆ ਜਾਂਦਾ। ਇਸ ਸੁਸਾਇਟੀ ਵਿੱਚ ਸਾਢੇ ਅੱਠ ਸੌ ਤੋਂ ਵੱਧ ਜਿਹੜੇ ਮਰੀਜ਼ ਨੇ ਉਹ ਭਰਤੀ ਨੇ। ਆ ਪ੍ਰਬੰਧਕਾਂ ਦੇ ਵੱਲੋਂ ਸਾਨੂੰ ਇਹ ਸੁਸਾਇਟੀ ਵਿਖਾਈ ਗਈ।
ਬੱਚੇ ਠੀਕ ਨੇ, ਸਰਕਾਰੀ ਸਕੂਲੇ ਪੜ੍ਹਨ ਲਈ ਭੇਜਦੇ ਹਾਂ। ਡਿਸੇਬਲ ਬੱਚਿਆਂ ਲਈ ਸਾਡੇ ਕੋਲ ਅਲੱਗ ਤੋਂ ਟੀਚਰ ਆਉਂਦੇ ਨੇ ਪੜ੍ਹਾਉਣ ਲਈ। ਜਿਹੜੀ ਨੀਲੇ ਸੂਟ ਵਾਲੀ ਕੁੜੀ ਹੈ, ਇਹਦਾ ਨਾਂ ਸਾਹਿਬਜੋਤ ਹੈ। ਇਹਦੀ ਮਦਰ ਦਾ ਜਦੋਂ ਸਾਨੂੰ ਕਾਲ ਆਇਆ ਕਿ ਮੈਂ ਇੰਨਾ ਜ਼ਿਆਦਾ ਚਿੱਟਾ ਪੀਂਦੀ ਆ, ਮੈਂ ਆਪਦੀ ਕੁੜੀ ਵੇਚ ਦੂੰਗੀ, ਇਹ ਕੁੜੀ ਸਾਨੂੰ ਰੱਖਣੀ ਪਈ। ਇੱਧਰਲੀ ਕੁੜੀ ਆਰਤੀ ਹੈ, ਜੋਗੀਆਂ ਦੀ ਕੁੜੀ ਹੈ, ਪਝੱਤਰ ਪਰਸੈਂਟ ਮੱਚੀ ਹੋਈ ਸੀ ਤੇ ਮੰਮੀ ਡੈਡੀ ਜ਼ਖਮ ਦਿਖਾ ਕੇ ਪੈਸੇ ਮੰਗੀ ਗਏ। ਇੱਕ ਸਾਨੂੰ ਲੁਧਿਆਣੇ ਤੋਂ ਬਾਰਾਂ ਸਾਲਾਂ ਦੀ ਕੁੜੀ ਮਿਲੀ, ਉਹ ਅੱਠ ਮਹੀਨੇ ਦੀ ਪ੍ਰੈਗਨੈਂਟ ਸੀ, ਉਹਦੇ ਬੱਚਾ ਹੋਇਆ, ਬੱਚੀ ਸਾਡੇ ਕੋਲ ਰਹਿ ਰਹੀ। ਇੱਧਰ ਹਸਪੀਟਲ ਆ, ਇੱਧਰ ਫੋਟੋ ਵੀਡੀਓ ਅਲਾਉਡ ਨਹੀਂ ਹੈਗਾ। ਮਸ਼ੀਨ ਲੱਗੀ, ਕਿਚਨ ਹੈ ਜਿੱਥੇ ਲੰਗਰ ਪਾਣੀ ਤਿਆਰ ਹੁੰਦਾ। ਸਾਹਮਣੇ ਗੁਰੂ ਘਰ ਆ, ਜਿਹੜੇ ਗੁਰੂ ਘਰ ਦੇ ਇੰਚਾਰਜ ਨੇ ਉਹਨਾਂ ਦੇ ਸਿਰ ਦੇ ਵਿੱਚ ਕੀੜੇ ਪਏ ਹੋਏ ਸੀ। ਇੱਧਰ ਸਾਡੇ ਕੋਲ ਡੇਢ ਸੌ ਤੋਂ ਪਲੱਸ ਬੈੱਡ ਲੱਗਿਆ ਇਕੱਲਾ ਭੈਣਾਂ ਲਈ। ਜਿਵੇਂ ਬਜ਼ੁਰਗਾਂ ਦੇ ਕੀੜੇ ਪਏ ਮਿਲੇ, ਉਦਾਂ ਹੀ ਸਾਨੂੰ ਭੈਣਾਂ ਦੇ ਕੀੜੇ ਪਏ ਮਿਲੇ।
ਇੱਧਰ ਲੇਡੀਜ਼ ਨੇ ਜੀ।
ਇੱਧਰ ਸਾਡੇ ਡੇਢ ਸੌ ਤੋਂ ਪਲੱਸ ਬੈੱਡ ਲੱਗਿਆ। ਠੀਕ ਹੋਈਆਂ ਭੈਣਾਂ ਨਾਲ ਸਾਡੇ ਕੱਪੜੇ ਵਗੈਰਾ ਵਾਸ਼ ਕਰਾ ਦਿੰਦੀਆਂ ਨਾ ਘਰਾਂ ਚੋਂ, ਇਹ ਕੱਪੜੇ ਹੋ ਗਏ ਛਾਂਟਣ ਨੂੰ, ਮਿਰਚਾਂ ਦੀਆਂ ਡੰਡੀਆਂ ਹੋ ਗਈਆਂ ਤੋੜਨ ਨੂੰ, ਇੱਦਾਂ ਦੇ ਕਾਰਜ ਨਾਲ ਕਰਾਉਣੀਆਂ ਰਹਿੰਦੀਆਂ। ਬਹੁਤ ਭੈਣਾਂ ਸਾਨੂੰ ਬਿਨਾਂ ਕੱਪੜਿਆਂ ਤੋਂ ਨਗਨ ਹਾਲਤ ਦੇ ਵਿੱਚ ਮਿਲੀਆਂ। ਇੱਕ ਅਸੀਂ ਕੁੜੀ ਲੈ ਕੇ ਆਏ ਅੰਮ੍ਰਿਤਸਰੋਂ, ਉਹ ਬਾਜ਼ਾਰ 'ਚ ਬਿਨਾਂ ਕੱਪੜਿਆਂ ਤੋਂ ਤੁਰੀ ਫਿਰਦੀ ਹੈ, ਲੋਕ ਉਹਦੀ ਵੀਡੀਓ ਬਣਾਈ ਜਾਂਦੇ ਆ, ਪਰ ਉਹਨੂੰ ਕਿਸੇ ਨੇ ਕੱਪੜਾ ਨਹੀਂ ਦਿੱਤਾ। ਠੀਕ ਹੈ, ਆ ਜਾਓ। ਇਹ ਇੱਦਾਂ ਦੀਆਂ ਭੈਣਾਂ ਸਾਨੂੰ ਮਿਲੀਆਂ। ਲੋਕ ਰੋਡ ਸਾਈਡ ਦੇ ਉੱਤੇ ਬਹੁਤ ਜ਼ਿਆਦਾ ਮੈਂਟਲੀ ਟੌਰਚਰ ਕਰਦੇ ਆ। ਇੱਕ ਅਸੀਂ ਬੇਬੇ ਲੈ ਕੇ ਆਏ ਜਲੰਧਰ ਤੋਂ, ਉਹ ਅੱਖਾਂ ਤੋਂ ਬਲਾਈਂਡ ਸੀ ਬੇਬੇ। ਬੇਬੇ ਨੇ ਪਾਣੀ ਮੰਗਿਆ, ਮੈਨੂੰ ਪਾਣੀ ਦੇ ਦਿਓ, ਉਹਨੂੰ ਕਿਸੇ ਨੇ ਬੋਤਲ 'ਚ ਬਾਥਰੂਮ ਹੀ ਭਰ ਕੇ ਦੇ ਦਿੱਤਾ, ਉਹੀ ਪੀ ਗਈ।
ਇੱਥੇ ਸਾਡੇ ਜਿਹੜੇ ਡਿਸੇਬਲ ਬੱਚੇ ਆ, ਉਹਨਾਂ ਦੇ ਬੈੱਡ ਆ। ਇਹ ਬੱਚੇ ਇਦਾਂ ਦੇ ਆ, ਉਹਨਾਂ ਦੇ ਮਾਪਿਆਂ ਨੇ ਉਹਨਾਂ ਨੂੰ ਪਾਲਣ ਤੋਂ ਮਨਾ ਕਰਤਾ ਵੀ ਅਸੀਂ ਰੱਖ ਨਹੀਂ ਸਕਦੇ। ਜੇ ਉਹੀ ਬੱਚੇ ਠੀਕ ਹੁੰਦੇ ਤੇ ਉਹਨਾਂ ਨੇ ਕਦੇ ਵੀ ਸਾਨੂੰ ਆਪਣੇ ਜਵਾਕ ਦੇਣੇ ਨਹੀਂ ਸੀ। ਹੈਲੋ, ਹਾਂਜੀ, ਰੁੱਕ ਕੇ ਲਾਓ ਜੀ, ਰੁੱਕ ਕੇ ਦਸ ਮਿੰਟ।
ਜਿਹੜੀ ਘਰੇ ਇੰਨੀ ਸਫਾਈ ਆਪਾਂ ਘਰੇ ਰੱਖ ਸਕਦਾ ਜਿੰਨੀ ਇੱਧਰ ਰੱਖੀ ਹੈ।
ਲੁਧਿਆਣੇ ਤੋਂ ਬੇਬੇ ਲੈ ਕੇ ਆਏ, ਉਹਦੀ ਅੱਸੀ ਤੋਂ ਪਚਾਸੀ ਸਾਲ ਦੀ ਉਮਰ, ਉਹਦੇ ਦੋਵੇਂ ਲੱਤਾਂ 'ਚ ਕੀੜੇ ਪਏ ਹੋਏ ਸੀ। ਲੋਕ ਉਹਦੇ ਨਾਲ ਵੀ ਉੱਥੇ ਗਲਤ ਕੰਮ ਕਰੀ ਜਾਂਦੇ, ਉਹਦੀ ਡੈਥ ਹੋ ਗਈ। ਅਸੀਂ ਕੁੜੀ ਲੈ ਕੇ ਆਏ ਜਲੰਧਰ ਤੋਂ, ਤਕਰੀਬਨ ਤਿੰਨ ਸਾਲਾਂ ਤੋਂ ਬੈੱਡ ਦੇ ਉੱਤੇ ਪਈ ਹੈ, ਪੂਰੀ ਬੈਕ ਸਾਈਡ ਇਹਦੀ ਕੀੜੇ ਖਾ ਕੇ ਨਾਨਾ ਸਲਵਾਰ ਦਾ ਨਾਲਾ ਅੰਦਰ ਵੜਿਆ ਹੋਇਆ, ਪੂਰੀ ਵੱਢੀ ਪਈ ਸੀ। ਅਸੀਂ ਕੁੜੀ ਨੂੰ ਲੈ ਕੇ ਜਲੰਧਰ ਸਿਵਲ ਹਸਪੀਟਲ ਦੇ ਅੰਦਰੋਂ ਇਹਦੀ ਪੂਰੀ ਬਾਂਹ ਕੀੜੇ ਖਾ ਗਈ, ਇਸ ਕੰਡੀਸ਼ਨ ਦੇ ਵਿੱਚ ਸੀ। ਠੀਕ ਹੋਈਆਂ ਭੈਣਾਂ ਨਾਲ ਸਾਡੇ ਸੇਵਾ ਕਰਾਉਣੀ ਆ। ਲਾਸਟ ਦੇ ਉੱਤੇ ਪਰੇ ਦੋ ਬੈੱਡ ਦੇ ਉੱਤੇ ਮਾਵਾਂ ਧੀਆਂ ਪਈਆਂ, ਕਮਰੇ ਦੇ ਅੰਦਰ ਬੰਦ ਪਈਆਂ ਸੀ, ਪੱਟ ਕੇ ਲੈ ਕੇ ਆਏ ਸੀ, ਇੰਨੇ ਜ਼ਿਆਦੇ ਕੀੜੇ ਪਏ, ਪੂਰੀ ਬੈਕ ਸਾਈਡ ਉਹਨਾਂ ਦੀ। ਇੱਕ ਸਾਡੇ ਕੋਲੇ ਪਰੇ ਭੈਣ ਪਈ ਆ, ਬਾਪੂ ਜਤਿੰਦਰ ਸਿੰਘ ਵੈਦਵਾਨ ਦੀ ਬੇਟੀ ਆ। ਭੈਣ ਪ੍ਰਿਯੰਕਾ ਗਾਂਧੀ ਦੀ ਕਲਾਸਮੇਟ ਆ ਤੇ ਫਾਦਰ ਸਾਹਿਬ ਨੂੰ ਪਝੱਤਰ ਹਜ਼ਾਰ ਰੁਪਏ ਪੈਨਸ਼ਨ ਆਉਂਦੀ ਸੀ। ਚਾਰ ਕਰੋੜ ਅੱਸੀ ਲੱਖ ਰੁਪਏ ਦੀ ਚੋਰੀ ਹੋਈ ਇਹਨਾਂ ਘਰੇ। ਭਰਾ ਇਹਨਾਂ ਦਾ ਐਮਡੀ ਡਾਕਟਰ ਸੀ, ਉਹਦੇ ਘਰੇ ਪਏ ਪਏ ਦੀ ਅੱਧੀ ਬੋਡੀ ਕੀੜੇ ਖਾ ਗਏ, ਇਹਨਾਂ ਨੂੰ ਪਤਾ ਹੀ ਨਹੀਂ। ਪੈਸਾ ਮੈਟਰ ਨਹੀਂ ਕਰਦਾ ਬੰਦੇ ਕੋਲੇ ਕਿੰਨਾ, ਜੇ ਉਹਦਾ ਪਰਿਵਾਰ ਉਹਨੂੰ ਵਧੀਆ ਤਰੀਕੇ ਨਾਲ ਸਾਂਭ ਰਿਹਾ ਤੇ ਉਹਦੇ ਨਾਲ ਦੀ ਕੋਈ। ਅਸੀਂ ਚਾਹੁੰਦੇ ਹਾਂ ਜਿਹੜੀ ਸਾਡੀ ਸੰਸਥਾ ਬੰਦ ਹੋ ਜੇ ਤਾਂ ਜੋ ਲੋਕ ਆਪੋ ਆਪਣੇ ਪਰਿਵਾਰ ਦੇ ਮੈਂਬਰਾਂ 'ਚ ਰਹਿਣ, ਨਹੀਂ ਤਾਂ ਦੇਖੋ ਦੇਖੀ ਤਾਂ ਫਿਰ ਬਹੁਤ ਜ਼ਿਆਦਾ ਮਾੜੇ ਹਾਲਾਤ ਹੋ ਰਹੇ ਆ ਪੰਜਾਬ ਦੇ। ਅੱਜ ਇਹ ਇੱਕ ਧੱਬਾ ਵਾ ਪੰਜਾਬ ਦੇ ਤੇ ਕੋਈ ਅਸੀਂ ਬਹੁਤਾ ਚੰਗਾ ਕੰਮ ਨਹੀਂ ਕਰ ਰਹੇ, ਬੰਦ ਹੋਣਾ ਚਾਹੀਦਾ। ਜਿਹੜੇ ਬਜ਼ੁਰਗ ਠੀਕ ਨੇ ਥੱਲੇ ਬਹਿ ਕੇ ਪ੍ਰਸ਼ਾਦਾ ਛਕਦੇ, ਡਿਸੇਬਲ ਬੰਦਿਆਂ ਲਈ ਟੇਬਲ ਲਗਾਉਂਦੇ ਆ। ਅਸੀਂ ਬਾਬੇ ਲੈ ਕੇ ਆਏ ਸੀ ਆਪਣੇ ਜਗਰਾਉਂ ਪੁਲ ਦੇ ਕੋਲ, ਬਾਈ ਦਾ ਪੂਰਾ ਜਿਹੜਾ ਸਿਰ ਹੈ ਕੀੜੇ ਖਾ। ਬਾਬੇ ਲੈ ਕੇ ਆਏ ਗੁਰੂ ਘਰ ਦੇ ਬਾਹਰੋਂ। ਗੁਰੂ ਘਰ ਨਹੀਂ ਮਾੜੇ, ਮੰਦਰ ਨਹੀਂ ਮਾੜੇ, ਉਹਨਾਂ ਦੇ ਜਿਹੜੇ ਪ੍ਰਬੰਧਕਾਂ ਨੂੰ ਐਂ ਲੱਗਦਾ ਸਾਰਾ ਕੁਝ ਸਾਡਾ, ਉੱਦਾਂ ਦੇ ਬੰਦਿਆਂ ਨੂੰ ਅੰਦਰ ਹੀ ਨਹੀਂ ਵੜਨ ਦਿੰਦੇ। ਇੱਕ ਸਾਡੇ ਕੋਲੇ ਉਹਦੇ ਬਾਬਾ ਜੀ, ਉਹਨਾਂ ਦਾ ਪੂਰਾ ਪਰਿਵਾਰ ਹੈ ਜਿਹੜਾ ਉਹ ਅਮਰੀਕਾ ਗਿਆ। ਬਾਪੂ ਜੀ ਅਨਨੋਨ ਬਟ ਜਗਰਾਉਂ ਸਿਵਲ ਹਸਪੀਟਲ ਦੇ ਅੰਦਰ ਪਏ ਸੀ, ਲੱਤ 'ਚ ਕੀੜੇ ਪਏ ਸੀ। ਬਹੁਤ ਬੰਦਿਆਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਪਤਾ ਹੋਊ, ਇਹਨਾਂ ਦੀਆਂ ਪੈਨਸ਼ਨਾਂ ਕਢਾ ਕਢਾ ਖਾਈ ਜਾਂਦੇ, ਪਰ ਇਹਨਾਂ ਨੂੰ ਕੋਈ ਨਹੀਂ ਸਮਝਦਾ। ਇੱਕ ਸਾਡੇ ਅਸੀਂ ਬਾਈ ਲੈ ਕੇ ਉਹਦਾ ਨਾਮ ਅਸ਼ੋਕ ਆ ਭੋਰਲੇ ਤੋਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਵਡਭਾਗਾ ਦਿਨ ਹੈ ਕਿ ਜਿਹੜਾ ਕਿ ਸਾਡੇ ਨਗਰ ਕੁੱਪ ਦੀ ਕੁੱਪ ਕਲਾਂ ਦੀ ਸਮੁੱਚੀ ਸੰਗਤ ਨੂੰ manukhta_di_sewa ਸਭ ਤੋਂ ਵੱਡੀ ਸੇਵਾ ਦੇ ਵਿੱਚ ਸੇਵਾ ਕਰਨ ਦਾ ਮੌਕਾ ਮਿਲਿਆ। ਸਾਡੇ ਬਹੁਤ ਹੀ ਸਤਿਕਾਰਯੋਗ gurpreet Singh ji U S A ਅਤੇ Dhami brother U S A, ਉਹਨਾਂ ਵੱਲੋਂ ਅੱਜ manukhta_di_sewa ਸਭ ਤੋਂ ਵੱਡੀ ਸੇਵਾ ਪਿੰਡ ਹਸਨਪੁਰ, ਜੋ ਕਿ ਸਾਡੇ ਸਤਿਕਾਰਯੋਗ ਵੀਰ gurpreet_singh ਜੀ ਜੋ ਇਸ ਸਾਰੀ ਹੀ ਸੰਸਥਾ ਦੇ ਮੁੱਖ ਸੇਵਾਦਾਰ ਨੇ ਤੇ ਉਹਨਾਂ ਦੀ ਸਾਰੀ ਹੀ ਟੀਮ ਇੱਥੇ ਮੌਜੂਦ ਹੈ ਤੇ ਉਹਨਾਂ ਦੀ ਰਹਿਨੁਮਾਈ ਹੇਠ ਜਿਹੜੀ ਇਹ ਸਿਸ- ਅ, ਸਾਰੀ ਹੀ ਸੰਸਥਾ ਚੱਲਦੀ ਹੈ, ਉੱਥੇ ਛੇ ਸੌ ਗਿਆਰਾਂ ਜੋੜੇ ਚੱਪਲਾਂ ਦੇ ਭੇਟਾ ਕਰਨ ਦੇ ਲਈ ਇੱਥੇ ਪਹੁੰਚੀ ਹੈ ਸਾਰੀ ਹੀ ਸੰਗਤ। ਤੇ ਅੱਜ ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਚਰਨ ਸਿੰਘ ਜੀ ਔਲਖ ਕੁੱਪ ਕਲਾਂ, ਉਹਨਾਂ ਵੱਲੋਂ ਅਤੇ ਔਲਖ ਅ, ਜਿਹੜੀ ਆਪਣੀ ਚੱਪਲ ਸਟੋਰ ਹੈ, ਬਿਲਕੁਲ ਨਾ ਮਾਤਰ ਰੇਟਾਂ ਤੇ, ਨੋ ਪ੍ਰੋਫਿਟ ਨੋ ਲਾਸ ਦੇ ਤਹਿਤ ਇੱਥੇ ਇਹ ਜਿਹੜੀ ਸੇਵਾ ਸਾਰੀ ਹੀ ਭੇਜੀ ਗਈ ਹੈ। ਨਾਲ ਹੀ ਸਾਡੇ ਸਤਿਕਾਰਯੋਗ ਪ੍ਰਧਾਨ ਦਾਰਾ ਸਿੰਘ ਜੀ, ਉਹਨਾਂ ਵੱਲੋਂ ਗਿਆਰਾਂ ਹਜ਼ਾਰ ਦੀ ਸੇਵਾ, ਦਰਸ਼ਨ ਸਿੰਘ ਕੁੱਪ ਕਲਾਂ, ਸਨੀ ਬੇਦੀ ਜੀ, ਅਹ ਗੁਰਦੀਪ ਸਿੰਘ ਜੀ, ਜੋਤੀ ਕੁੱਪ, ਜਿਨ੍ਹਾਂ ਦਾ ਅੱਜ ਸਾਡੇ ਭਰਾ ਦਾ ਜਨਮ ਦਿਨ ਵੀ ਹੈ। ਇਹਨਾਂ ਨੇ ਇਹ ਕਿਉਂਕਿ ਇਦਾਂ ਦੇ ਉਪਰਾਲੇ ਨਾ, ਜਦੋਂ ਤੁਹਾ- ਤੁਹਾਡਾ ਜਨਮ ਦਿਨ ਹੈ ਜਾਂ ਕੋਈ ਵਿਆਹ ਹੈ, ਇਦਾਂ ਦੇ ਵਿੱਚ ਆਪਾਂ ਦਸਵੰਧ ਕੱਢਦੇ ਹਾਂ ਸਾਰੇ ਹੀ। ਪਰ ਜਦੋਂ manukhta_di_sewa ਸਭ ਤੋਂ ਵੱਡੀ ਸੇਵਾ ਜਿਹੜਾ ਇੱਥਾਂ ਇਦਾਂ ਦੇ ਜਿੰਨੀਆਂ ਵੀ ਸੰਸਥਾਵਾਂ ਪੰਜਾਬ 'ਚ ਨੇ ਜਾਂ ਮੇਨ ਲਾ ਲਓ ਵੀ ਆਪਾਂ manukhta_di_sewa ਸਭ ਤੋਂ ਵੱਡੀ ਸੇਵਾ ਪਿੰਡ ਹਸਨਪੁਰ ਜਦੋਂ ਅਸੀਂ ਪਹੁੰਚਦੇ ਹਾਂ ਜਾਂ ਇਦਾਂ ਦੇ ਜਿਹੜੇ ਇੱਥੇ ਕਾਰਜ ਹੋ ਰਹੇ ਨੇ, ਉਹਦੇ ਵਿੱਚ ਆਪਣਾ ਦਸਵੰਧ ਕੱਢਣ ਦਾ ਫਰਜ਼ ਬਣਦਾ। ਸੋ ਅੱਜ ਕੁੱਪ ਦੀ ਸੰਗਤ, ਭਾਈ ਅ, ਵੀਰ ਗੁਰਪ੍ਰੀਤ ਸਿੰਘ ਹੁਣੀ ਯੂ ਐਸ ਏ ਤੇ ਧਾਮੀ ਬ੍ਰਦਰਜ਼, ਇਹਨਾਂ ਵੱਲੋਂ ਜਿਹੜੀ ਇਹ ਸੇਵਾ ਹੋਈ ਆ, ਸਾਰੀ ਸੰਗਤ ਜਿੰਨੀ ਇੱਥੇ ਖੜੀ ਆ ਰਲ ਮਿਲ ਕੇ ਜਿਨ੍ਹਾਂ ਨੇ ਅ, ਆਪਦਾ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਆ, ਛੇ ਸੌ ਗਿਆਰਾਂ ਅ, ਜੋੜੇ ਚੱਪਲਾਂ ਦੇ ਉਹ ਤੁਹਾਡੇ ਸਾਹਮਣੇ ਪਏ ਨੇ। ਉਹ ਅ, ਅਸੀਂ ਇੱਥੇ ਅੱਜ ਸੌਂਪ ਰਹੇ ਹਾਂ ਇੱਥੇ ਦੇ ਪ੍ਰਬੰਧਕਾਂ ਨੂੰ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਜਿਨ੍ਹਾਂ ਨੇ ਵੀ ਇਹ ਸੇਵਾ ਕੀਤੀ ਹੈ, ਜਿੰਨੇ ਜਿੰਨੇ ਭਰਾਵਾਂ ਨੇ ਆਪਣੇ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਹੈ, ਸਾਰਿਆਂ ਨੂੰ ਗੁਰੂ ਸਾਹਿਬ ਚੜ੍ਹਦੀ ਕਲਾ 'ਚ ਰੱਖਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ, ਇਸੇ ਤਰ੍ਹਾਂ ਅੱਗੇ ਤੋਂ ਵੀ ਵੱਧ ਚੜ੍ਹ ਕੇ ਸੇਵਾ ਨਿਭਾਉਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab.